Samana ਸੀਆਈਏ ਪੁਲਿਸ ਵੱਲੋਂ ਪੈਟਰੋਲਿੰਗ ਕੇ ਦੌਰਾਨ ਰੋਟੀ ਪੁਲ ਦੇ ਨਜ਼ਦੀਕ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਤੋਂ 100 ਗ੍ਰਾਮ ਹੀਰੋਇਨ ਬਰਾਮਦ ਹੋਈ ਹੈ। ਕਥਿਤ ਆਰੋਪੀ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ। 2 ਦਿਨ ਦਾ ਅਦਾਲਤ ਦੇ ਰਿਮਾਂਡ ਦੇ ਬਾਅਦ ਅੱਜ ਫਿਰ ਪੇਸ਼ ਕੀਤਾ ਜਾ ਰਿਹਾ ਹੈ। ਇਸ ਰਿਮਾਂਡ ਕੇ ਦੌਰਾਨ ਇਹ ਮਾਮਲਾ ਸਾਹਮਣੇ ਆਇਆ ਕਿ ਆਪਣੀ ਭਰਜਾਈ ਤੋਂ ਹੀ ਇਸ ਲੈ ਕੇ ਆਇਆ ਥਾ ਹੀਰੋਇਨ। ਉਸ ਨੂੰ ਵੀ ਇਸ ਮਾਮਲੇ ਵਿੱਚ ਨਾਮਜ਼ਦ ਕੀਤਾ ਗਿਆ ਹੈ। ਉਸ ਨੂੰ ਅਜੇ ਪੁਲਿਸ ਨੇ ਗ੍ਰਿਫਤਾਰ ਕਰਨਾ ਹੈ, ਲੇਕਿਨ ਇੱਕ ਵਿਅਕਤੀ ਕਥਿਤ ਜਿਹੜਾ ਹੈ, ਉਸ ਦੇ ਖਿਲਾਫ ਪਹਿਲੇ ਵੀ ਨਸ਼ਾ ਵੇਚਣ ਦੇ ਮਾਮਲੇ ਦਰਜ ਹਨ। ਪੁਲਿਸ ਨੇ ਇਸ ਤੋਂ ਹੋਰ ਪੁੱਛਤਾਛ ਕਰਨੀ ਹੈ ਵੀ ਕਿੰਨੀ ਵਾਰ ਇਹ ਨਸ਼ਾ ਲੈ ਕੇ ਆਇਆ। ਕਥਿਤ ਆਰੋਪੀ ਨੇ ਵੀ ਕਬੂਲ ਕੀਤਾ ਕਿ ਮੈਂ ਆਪਣੇ ਪੀਣ ਵਾਸਤੇ ਲੈ ਕੇ ਆਇਆ, ਪਰ ਲੇਕਿਨ ਇੰਨੀ ਜ਼ਿਆਦਾ 100 ਗ੍ਰਾਮ ਹੀਰੋਇਨ ਮਿਲਣਾ ਇੱਕ ਚਿੰਤਾ ਦਾ ਵਿਸ਼ਾ ਹੈ।
ਪੁਲਿਸ ਪਾਰਟੀ ਚੈਕਿੰਗ ਸ਼ੱਕੀ ਪੁਰਸ਼ਾਂ ਦੇ ਸੰਬੰਧ ਵਿੱਚ ਰੋਟੀ ਤੋਂ ਭਾਦਸੋਂ ਰੋਡ ਵੱਲ ਨੂੰ ਜਾ ਰਹੀ ਸੀ, ਤਾਂ ਰੋਟੀ ਟੀ ਪੁਆਇੰਟ ਦੇ ਕੋਲੇ ਇਹ ਸ਼ਖਸ ਪੁਲਿਸ ਪਾਰਟੀ ਨੂੰ ਦੇਖ ਕੇ ਮਤਲਬ ਇੱਕਦਮ ਲਿਫਾਫੇ 'ਚ ਫੁੱਲ ਫਾਲੀ ਕਰ ਰਿਹਾ, ਲਿਫਾਫਾ ਥੱਲੇ ਸਿੱਟਤਾ ਤੇ ਦੋਸ਼ੀ ਭੱਜਣ ਲੱਗਿਆ। ਇਹਨੂੰ ਦੋਸ਼ੀ ਨੂੰ ਕਾਬੂ ਕੀਤਾ। ਦੋਸ਼ੀ ਦੇ ਕੋਲੋਂ, ਇਹਦੇ ਕੋਲੋਂ 100 ਗ੍ਰਾਮ ਨਸ਼ੀਲਾ ਪਦਾਰਥ ਉਹ ਲਿਫਾਫੇ 'ਚੋਂ ਬਰਾਮਦ ਹੋਇਆ ਤੇ ਉਸ ਤੋਂ ਬਾਅਦ ਚ ਦੋਸ਼ੀ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ। ਇਹਦੇ ਪੁਲਿਸ ਰਿਮਾਂਡ ਦੌਰਾਨ ਇਹ ਖੁਲਾਸਾ ਕੀਤਾ, ਆਪਦੀ ਭਰਜਾਈ ਪਰਮਜੀਤ ਕੌਰ ਕੋਲੋਂ ਨਸ਼ੀਲਾ ਪਦਾਰਥ ਚਿੱਟਾ ਲੈ ਕੇ ਆਇਆ ਸੀਗਾ ਇਹ। ਉਸ ਤੋਂ ਬਾਅਦ ਚ ਇਹਦੀ ਭਰਜਾਈ ਦੇ ਰੇਡਾਂ ਕੀਤੀਆਂ ਨੇ, ਉਹ ਉੱਥੋਂ ਮੌਕੇ ਤੋਂ ਭੱਜੀ ਹੋਈ ਹੈ ਜੀ। ਇਹ ਤੇ ਪਹਿਲਾਂ ਪਰਚੇ ਹੈ ਜੀ, ਦੋ ਤਿੰਨ ਪਰਚੇ ਇਸ ਤੇ ਪਹਿਲਾਂ ਵੀ ਹੈਗੇ ਜੀ, ਇਹ ਤੇ ਨਸ਼ੀਲੇ ਪਦਾਰਥ ਚਿੱਟੇ ਐਨਡੀਪੀਐਸ ਦੇ।
ਪ੍ਰੇਮ ਸਿੰਘ ਜੀ। ਮੈਂ ਪੀਂਦਾ ਸੀ ਥੋੜਾ ਥੋੜਾ।
ਇੰਨੀ ਜ਼ਿਆਦਾ?
ਪੀ ਲੈਂਦਾ।
ਥੋੜਾ ਥੋੜਾ ਪੀ ਲੈਂਦਾ ਸੀ ਜੀ। ਹੈਂ ਜੀ, ਹਾਂ ਜੀ।
ਪਹਿਲਾਂ ਕਿੰਨੇ ਪਰਚੇ ਹੈ?
ਦੋ ਪਰਚੇ ਹੈ ਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।